ਸਾਰੇ ਅੱਜ ਅਸੀਂ ਇਹ ਪ੍ਰਤੀ ਗਿਆ ਕਰਦੇ ਹਾਂ ਕਿ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਸੋਚ ਤੇ ਪਹਿਰਾ ਦੇਵਾਂਗੇ। ਸਾਡੀ ਜ਼ਿੰਦਗੀ ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਸੰਘਰਸ਼ ਕਰਾਂਗੇ। ਜਿੱਥੇ ਕਿਤੇ ਵੀ ਅਨਿਆਇ ਹੋਏਗਾ ਉਸ ਦੇ ਖਿਲਾਫ ਸੰਘਰਸ਼ ਕਰਾਂਗੇ। ਪਾਰਟੀ ਚ ਹੋਵੇ, ਪਾਰਟੀ ਤੋਂ ਬਾਹਰ ਹੋਵੇ, ਸਮਾਜ ਦੇ ਵਿੱਚ ਹੋਵੇ ਅਸੀਂ ਸੰਘਰਸ਼ ਕਰਾਂਗੇ ਬਹੁਤ ਬਹੁਤ। ਥੈਂਕ ਯੂ। ਬਾਬਾ ਜੀ ਨੇ ਅੱਜ ਦਾ ਇਹ ਫੰਕਸ਼ਨ ਸਿਰਫ ਫੰਕਸ਼ਨ ਹੀ ਨਹੀਂ ਇੱਕ ਇਤਿਹਾਸ ਦਾ ਪੰਨਾ ਹੈ ਮਹਾਤਮਾ ਗਾਂਧੀ ਜੀ ਦਾ ਬਲਦਾਨ ਜਿਨ੍ਹਾਂ ਨੇ ਸਾਡੇ ਦੇਸ਼ ਦੀ ਝੋਲੀ ਆਜ਼ਾਦੀ ਪਾਈ ਅਗਵਾਈ ਦੇ ਥੱਲੇ ਸੋ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਗਲਤ ਸੋਚ ਵਾਲੇ ਲੋਕਾਂ ਨੇ ਕੀਤਾ ਉਹ ਉਸ ਬਲਦਾਨ ਦੇ ਸਿਮਾਉਣ ਵਾਸਤੇ ਇਕੱਠੇ ਹੋਏ ਆਏ ਆ ਤੇ ਬਹੁਤ ਅੱਛੀ ਗੱਲ ਹੈ ਔਰ ਬਾਬਾ ਜੀ ਨੇ ਇਹ ਦਿਨ ਵੀ ਮਨਾਇਆ ਤੇ ਇਸ ਤੋਂ ਇਲਾਵਾ ਵੀ ਜਿਹੜੀ ਸਾਡੀ ਹਿਸਟਰੀ ਤੇ ਨਾਲ ਜੁੜੀਆਂ ਗੱਲਾਂ ਨੇ ਉਹਨਾਂ ਸਾਰਿਆਂ ਨੂੰ ਮਨਾਉਂਦੇ ਰਹਿੰਦੇ ਆ ਤੇ ਮੈਨੂੰ ਕਿਹਾ ਸੀ ਕਿ ਮੈਂ ਇਸ ਕਰਕੇ ਮੈਂ ਵੀ ਹਾਜ਼ਰ ਹੋਈ ਆ ਇਸ ਤਾਂ ਤੇ ਮੈਂ ਕੀ ਕਹਿਣਾ ਚਾਹੁੰਦਾ ਜਿਤਨਾ ਨਾਲ ਹੁਣ ਜਿਹੜੀ ਰਾਜਨੀਤੀ ਚੱਲ ਰਹੀ ਹੈ ਜਿਵੇਂ ਇਹ ਆਵਾਦਵੀ ਪਾਰਟੀ ਸੱਤਾਧਾਰੀ ਪਾਰਟੀ ਹੈ ਲੇਕਿਨ ਮੇਅਰ ਦੇ ਚੋਣਾਂ ਦੀ ਕੀਤੇ ਬਹੁਤ ਮਾਤਰੀ ਫਿਰ ਵੀ ਉਹਨਾਂ ਨੇ ਅੱਜ ਆਪਣਾ ਮੇਅਰ ਬਣਾਇਆ ਤੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਤੇ ਆਵਾਦਵੀ ਇਕੱਠੇ ਨੇ ਕੀ ਰਾਜਨੀਤੀ ਚੱਲ ਕੀ ਰਿਹਾ ਜੀ ਇਹ ਦੇਖੋ ਸਮਾਜਿਕ ਤੇ ਰਾਜਨੀਤਿਕ ਸੋਚ ਦੇ ਵਿੱਚ ਮੈਂ ਸਮਝਦੀ ਆ ਕਿਸੇ ਇੱਕ ਦੀ ਗੱਲ ਨਹੀਂ ਮੈਂ ਕਰਦੀ ਇਹ ਸਾਰੀਆਂ ਚਾਹੇ ਬੀਜੇਪੀ ਹੋਵੇ ਚਾਹੇ ਦੂਜੀ ਤੀਜੀ ਹੋਵੇ ਚਾਹੇ ਇੰਨੀ ਗ੍ਰਾਵਟ ਆ ਗਈ ਹੈ ਜਿਹਨੂੰ ਅਸੀਂ ਕਹਿੰਦੇ ਆ ਨਾ ਕਿ ਸਾਡੀ ਸਾਡੀ ਸਭਿਤਾ ਸਾਡਾ ਇਤਿਹਾਸ ਜਿਹਨੂੰ ਅਸੀਂ ਯਾਦ ਕਰਦੇ ਆ ਅੱਜ ਉਸ ਨੂੰ ਆਪਣੀਆਂ ਨਿੱਜੀ ਸੋਚਾਂ ਕਰਕੇ ਨਿਲਾਮ ਕਰਨ ਵਾਲੇ ਪਾਸੇ ਨੂੰ ਚੱਲ ਰਹੇ ਨੇ ਜਿਹੜੇ ਕੋਈ ਲੋਕ ਲੋਕਾਂ ਨੂੰ ਸਾਹਮਣੇ ਚੀਟ ਕਰਦੇ ਆ ਚਾਹੇ ਉਹ ਸਰਕਾਰੀ ਅਨਾਊਂਸਮੈਂਟਾਂ ਕਰਕੇ ਚਾਹੇ ਪਾਰਟੀ ਅਨਾਊਂਸਮੈਂਟਾਂ ਕਰਕੇ ਚਾਹੇ ਗਰੰਟੀਆਂ ਕਰਕੇ ਚਾਹੇ ਕਿਤੇ ਅੱਜ ਜਿਵੇਂ ਸਵੇਰ ਕਿਤੇ ਤੇ ਪਾਇਰ ਕਿਤੇ ਤੇ ਸ਼ਾਮ ਕਿਤੇ ਇੱਕ ਸਾਡਾ ਜਿੰਨ ਕਨੇ ਕਰੈਕਟਰ ਦੇਖਣ ਵਾਲੇ ਮਾੜੀ ਮੋਟੀ ਸੰਗ ਆ ਜਾਂਦੀ ਹੈ ਲੇਕਿਨ ਅੱਜ ਉਹ ਸਾਰੇ ਹੱਦਾ ਬੰਨੇ ਟੱਪ ਗਿਆ ਜਿਹੜਾ ਨਿਗਹਾਰ ਸਾਡੇ ਸਾਰਿਆਂ ਦੀ ਇੱਕ ਸ਼ਰਮ ਦਾ ਕਾਰਨ ਬਣਿਆ ਹੈ ਕਿ ਕੀ ਅਸੀਂ ਇਹ ਪੰਜਾਬੀ ਆ ਸੀ ਅਜ ਤੱਕ ਇਹ ਸਿੱਖਿਆ ਸੀ ਕਿ ਸਰਦੀਪ ਜੀਏ ਧਰਮ ਨਾ ਛੋੜੀਏ ਸੰਤੈਸ਼ਾ ਸਾਡੇ ਗੁਰੂਆਂ ਨੇ ਸਾਡੇ ਦੇਵੀ ਦੇਵਤਿਆਂ ਨੇ ਤੇ ਅੱਜ ਇਸ ਅਸੀਂ ਕੁਰਸੀ ਦੇ ਲਾਲਚ ਵਿੱਚ ਕਰਕੇ ਜਿਹੜੀ ਕੁਰਸੀ ਨਾਲ ਨਹੀਂ ਜਾਣੀ ਇੱਥੇ ਹੀ ਰਹਿ ਜਾਣੀ ਹੈ ਐਨਾ ਗਿਰ ਗਏ ਆ ਲੋਕਾਂ ਦੀਆਂ ਨਿਗਾਹਾਂ ਵਿੱਚ ਵੀ ਤੇ ਹਾਲਾਤ ਦੀਆਂ ਨਿਗਾਹਾਂ ਵਿੱਚ ਵੀ ਅੱਜ ਉਸ ਦੀ ਪੂਰੀ ਨਿੰਦਿਆ ਕਰਦੇ ਆ ਤੇ ਅਸੀਂ ਪੂਰੀ ਕੋਸ਼ਿਸ਼ ਕਰਦੇ ਆ ਹਰ ਤਰੀਕੇ ਨਾਲ ਕਿ ਜਿਵੇਂ ਕਹਿੰਦੇ ਨਾ ਵੀ ਖਾਣ ਪੀਣ ਜਾਂ ਹੋਰ ਚੀਜ਼ ਚ ਪਿਓਰਿਟੀ ਰਹੇ ਕਿ ਪਾਰਟੀਆਂ ਵਿੱਚ ਵੀ ਥੋੜੀ-ਮੋਟੀ ਇਸ ਤਰ੍ਹਾਂ ਦੀ ਗੱਲ ਰਹੇ ਕਿ ਜੇ 5% 2% 10% ਕੋਈ ਝੂਠ ਬੋਲ 20% ਵੀ ਬੋਲ ਪੈਣ ਪਰ ਹੁਣ ਤਾਂ ਇਹ ਕਿ 90% ਝੂਠ ਬੋਲ ਕੇ ਕੋਈ 10% ਦੇ ਉੱਤੇ ਵੀ ਚਰਮਨੀ ਸਮਝਦੇ ਲੋਕ ਇਹਨਾਂ ਨੂੰ ਲੰਬ ਮਤ ਦੇਵੇ। ਇਹ ਜਿਹੜੀ ਕਾਂਗਰਸ ਗੁੱਟਬਾਹੀ ਚੱਲ ਰਹੀ ਹੈ ਕਿ ਲੁਧਿਆਣਾ ਜਿਵੇਂ ਪੂਰੇ ਪੰਜਾਬ ਚ ਉਹਦੇ ਲਈ ਕਿਵੇਂ ਹੋ ਕਾਂਗਰਸ ਦਾ ਇੱਕ ਇੱਕ ਜੁੜਤਾ ਕਿਵੇਂ ਹੋਊਗੀ ਜਿਵੇਂ 2027 ਦਾ ਦੇਖ ਰਹੇ ਹਾਂ ਲੇਕਿਨ ਪਰ ਇੱਕ ਜੁੜਤਾ ਕਿਵੇਂ ਹੋਊਗੀ ਕਾਂਗਰਸ ਦੇਖੋ ਭਾਵੇਂ ਤੁਸੀਂ ਮੈਂ ਇਸ ਤੋਂ ਡਿਨਾਈ ਨਹੀਂ ਕਰਦੀ ਕਿ ਗੁਰਤਵਾਜੀ ਨਹੀਂ ਹੈ ਜਾਂ ਕਿਸ ਤਰ੍ਹਾਂ ਨਹੀਂ ਹੈ ਹਰ ਥਾਂ ਮਤੇ ਹੁੰਦੀ ਹੈ ਤੇ ਲੇਕਿਨ ਇਹ ਸਮਝਦਿਆਂ ਕਿ ਦੂਜੀਆਂ ਸਾਰੀਆਂ ਪਾਰਟੀਆਂ ਤਾਂ ਪਾਟੋ ਝੀੜ ਹੋ ਕੇ ਇੱਕ ਇੱਕ ਆ ਦੀਆਂ ਪਾਰਟੀਆਂ ਦੇ ਵਰਕੇ ਕੋਈ ਇੱਕ ਚੱਕੀ ਫਿਰਦਾ ਕੋਈ ਕਿਧਰ ਕੋਈ ਸਵੇਰ ਕੋ ਸ਼ਾਮ ਕੋਵੇਂ ਇਹਨਾਂ ਨੇ ਜਿਹੜੀਆਂ ਮਲਾਵਟੀਆਂ ਹੁਣ ਪਿਛਲਾ ਬਦਲਾਅ ਆਇਆ ਇਸ ਬਦਲਾਅ ਨੇ ਇੰਨਾ ਕ ਬਦਲਾਅ ਲਿਆਤਾ ਕਿ ਕੌਣ ਕਿਧਰ ਕਿਧਰ ਭੱਜਿਆ ਫਿਰਦਾ ਕੀ ਤੋਂ ਰਿਫਰ ਦਾ ਕੋਈ ਗੱਲ ਹੀ ਨਹੀਂ ਹੈ ਠੀਕ ਸਾਡੀ ਕਾਂਗਰਸ ਪਾਰਟੀ ਵਿੱਚ ਪਹਿਲਾਂ ਵੀ ਸੀ ਮੇਰੇ ਸਮੇਂ ਵਿੱਚ ਵੀ ਡਿਫਰੈਂਸਸ ਆਫ ਓਪੀਨੀਅਨ ਹੁੰਦੇ ਸੀ ਉਦੋਂ ਕਿਸੇ ਮੁੱਦਿਆਂ ਤੇ ਹੁੰਦੇ ਸੀ ਕਿਸੇ ਇਸ਼ੂ ਤੇ ਹੁੰਦੇ ਸੀ ਔਰ ਉਹ ਇਸੇ ਇਸ਼ੂ ਜਿਵੇਂ ਅੱਜ ਵੀ ਮਦਰਾ ਆਇਆ ਇੱਥੇ ਕਿ ਇੰਨਾ ਇੰਨਾ ਮੁੱਦਿਆਂ ਤੇ ਸਾਡੀ ਡਿਫਰੈਂਸਸ ਹੋਏ ਸੀ ਕਦੇ ਨਿੱਜੀ ਆਪਣੇ ਇਸ ਤਰ੍ਹਾਂ ਦੀ ਲਾਲਸਾ ਕਰਕੇ ਹੋਏ ਮੈਂ ਤਾਂ ਖੁਦ ਚੀਫ ਮਿਨਿਸਟਰੀ ਛੱਡ ਲਈ ਬੰਦ ਦੱਸਿਆ ਜਿਵੇਂ ਉਹਦੇ ਛੱਡਣ ਲਈ ਤਿਆਰ ਬੈਠੀ ਸੀ ਸਾਡੇ ਅਹੁਦੇ ਲਈ ਨਹੀਂ ਜਦੋਂ ਇਹ ਦੇਖਿਆ ਕਿ ਸਾਡੇ ਰਾਜ ਭਾਗ ਚ ਹੁੰਦੇ ਹੋਏ ਆ ਆ ਹੋ ਰਿਹਾ ਹੈ ਉੱਥੇ ਹੋਇਆ ਸੀ ਉਹ ਅੱਜ ਵੀ ਹੋਵੇ ਤਾਂ ਅਸੀਂ ਉਹਨੂੰ ਨਹੀਂ ਮਾੜਾ ਸਮਝਦੇ ਲੇਕਿਨ ਜੋ ਸਿਰਫ ਜਿਸ ਦਾ ਨਜ਼ਰੀਆ ਹੀ ਹੋਵੇ ਕਿ ਮੈਨੂੰ ਕੀ ਚਾਹੀਦਾ ਹੈ ਇਸ ਕਰਕੇ ਲੋਕ ਵੀ ਹੁਣ ਲੀਡਰਾਂ ਨੂੰ ਫੋਲੋ ਕਰਨਾ ਇਹ ਕਰ ਰਹੇ ਨੇਗੇ ਤੇ ਸਾਡੀ ਕਾਂਗਰਸ ਪਾਰਟੀ ਚ ਅਸੀਂ ਜਰੂਰ ਅੱਜ ਵੀ ਪ੍ਰਦੇਗਾ ਕੀਤੀ ਹੈ ਅਸੀਂ ਆਪਣੀਆਂ ਸੋਚਾਂ ਅਸੀਂ ਆਪਣੀਆਂ ਗੱਲਾਂ ਅਸੀਂ ਆਪਣੀਆਂ opinions ਆਪਣੀ ਪਾਰਟੀ ਹਾਈ ਕਮਾਂਡ ਕੋਲ ਰੱਖਾਂਗੇ ਸਾਡੀ ਪਾਰਟੀ ਹਾਈ ਕਮਾਂਡ ਜਿਹੜੀ ਹੈ ਜਿਵੇਂ ਹੁਣ راہਲ ਜੀ ਨੇ ਭਾਰਤ ਜੋੜੋ ਕੀਤੀ ਹੈ ਉਸ ਤੋਂ ਪਹਿਲਾਂ ਵੀ ਜੇ ਸੋਚੀਏ ਜੇ راہਲ ગાંધી ਜਿਨੂੰ ਵੀ ਕੁਰਸੀ ਦੀ ਲਾਲਸਾ ਹੋਵੇ ਤਾਂ ਬਹੁਤ ਪਹਿਲਾਂ ਬਣ ਕੇ ਉਹਦੇ ਪੀਐਮ ਉਹਨਾਂ ਨੂੰ ਕੋਈ ਕੁਰਸੀ ਦੀ ਲਾਲਸਾ ਨਹੀਂ ਹੈ ਹਾਂ ਠੀਕ ਜੇ ਕਈ ਸਾਡੇ ਫੈਸਲੇ ਇਸ ਤਰ੍ਹਾਂ ਦੇ ਹੋ ਜਾਂਦੇ ਆ ਉੱਪਰ ਤੋਂ ਵੀ ਹੋ ਜਾਂਦੇ ਆ ਕਰਵਾ ਜਾਂਦੇ ਆ ਲੋਕ ਆ ਕੇ ਉਹ ਸਾਡੀਆਂ ਐਡਵਾਈਜ਼ਰੀ ਕਮੇਟੀਆਂ ਉਹ ਹੁਣ ਸਾਡੇ ਨਿਸ਼ਾਨੇ ਤੇ ਨੇ ਜਿਹੜੀਆਂ ਗਲਤ رائے ਦੇ ਕੇ ਗਲਤ ਅਡਵਾਈਸਸ ਦੇ ਕੇ ਐਸੇ ਕਨਵਿੰਸਿੰਗ ਤਰੀਕੇ ਨਾਲ ਕੋਈ ਆਹੇ ਜੇ ਫੈਸਲੇ ਕਰਾਉਂਦੇ ਆ ਜਿਹਦੇ ਨਾਲ ਪਾਰਟੀ ਕਮਜ਼ੋਰ ਹੋਵੇ ਕਾਂਗਰਸ ਪਾਰਟੀ ਅਸੀਂ ਕਾਂਗਰਸ ਪਾਰਟੀ ਨੂੰ ਕਮਜ਼ੋਰ ਹੁੰਦੀ ਨਹੀਂ ਦੇਖ ਸਕਦੇ ਅਸੀਂ ਉਹ ਹਰ ਹੀਲਾ ਤੇ ਵਸੀਲਾ ਵਰਤ ਕੇ ਅਸੀਂ ਇਸ ਦੇ ਪੂਰੇ ਥੰਮ ਬਣ ਕੇ ਖੜਾਂਗੇ ਤੇ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ ਆਸ ਹੈ ਮੈਨੂੰ ਕਿ ਇਹ ਜਿ 27 ਪਏ 2 ਸਾਲ ਪਏ ਐ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਐਸ ਸਾਲ ਦੇ ਵਿੱਚ ਵਿੱਚ ਅਸੀਂ ਆਪਣੇ ਵੱਲੋਂ ਪੂਰੇ ਯਤਨ ਲਾ ਕੇ ਜੋ ਸਾਰਾ ਨਹੀਂ ਤਾਂ ਕਾਫੀ ਠੀਕ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਵਾਂਗੇ ਲਾਈਨ ਆਰਡਰ ਦੀ ਪੰਜਾਬ ਦੇ ਵਿੱਚ ਪੋਜੀਸ਼ਨ ਖਰਾਬ ਹੋਈ ਹੈ ਉਹਦੇ ਬਾਰੇ ਨਹੀਂ ਖਰਾਬ ਹੋਈ ਤਾਂ ਤਾਂ ਕਹੀਏ ਜੇ ਉੱਤੇ ਮਾੜੀ ਮੋਟੀ ਠੀਕ ਹੋਵੇ ਪੰਜਾਬ 'ਚ ਤਾਂ ਲਾਈਨ ਆਰਡਰ ਖਾਈ ਨਹੀਂ ਜਿਸकी लाठी ਉਸकी भैंस ਹੁਣ ਤਾਂ ਇਹ ਕੰਮ ਹੋਇਆ ਹੋਵੇਗਾ ਸੋ ਇਸ ਕਰਕੇ ਐਨੇ ਇੱਥੇ ਬਹੁਤ ਕੁਝ ਆਇਆ ਅਤਵਾਦ ਵੀ ਆਇਆ ਉਸ ਤੋਂ ਪਹਿਲਾਂ ਵੀ ਬਹੁਤ ਲੜਾਈਆਂ ਹੋਈਆਂ ਲੇਕਿਨ ਜਿਸ ਤਰੀਕੇ ਦੀ ਅੱਜ ਕੱਲ ਕੋਈ ਸੇਫ ਨਹੀਂ ਇੱਥੋਂ ਨਿਕਲਦਾ ਦੁਕਾਨਦਾਰਾ ਚਾਹੇ ਕਿਸ ਤਰ੍ਹਾਂ ਗੈਂਗਸਟਰ ਕਿਸ ਤਰ੍ਹਾਂ ਲੁੱਟਾਂ ਖੋਹਾਂ ਕਿਸ ਤਰ੍ਹਾਂ ਰਿਸ਼ਤੇ ਤਾਰਪੀ ਡੋਕਰੇ ਜਾ ਰਹੇ ਆ ਸਮਾਜ ਵਿੱਚ ਵੀ ਗ੍ਰਾਫਟ ਮੈਂ ਤਾਂ ਹੀ ਕਹੀ ਹੈ ਰਿਸ਼ਤਿਆਂ ਦੇ ਵਿੱਚ ਵੀ ਤੁਸੀਂ ਦੇਖੋ ਆ ਕੇ ਕਿੰਨਾ ਸ਼ਰਮ ਦੀ ਨਾਲ ਸਿਰ ਝੁੱਕ ਜਾਂਦਾ ਕਿ ਅਸੀਂ ਕਿੱਥੇ ਕੀ ਦੇ ਵਿੱਚ ਜਿਉਂ ਰਹੇ ਆ ਕਹਿ ਜੇ ਹਾਲਾਤ ਵਿੱਚ ਜਿਉਂ ਰਹੇ ਆ ਇਹ ਸਾਰੀਆਂ ਸਿਚੁਏਸ਼ਨਾਂ ਲੋਕਾਂ ਨੂੰ ਇਹ ਲੱਗਦਾ ਸੀਗਾ ਜਦੋਂ ਬਦਲਾਅ ਕਰਕੇ ਇਹਨਾਂ ਦੀ ਆਮ ਆਦਮੀ ਪਾਰਟੀ ਸਰਕਾਰ ਲੈਂਦੀ ਹੈ ਲੇਕਿਨ ਇਹ ਆਮ ਆਦਮੀ ਪਾਰਟੀ ਜਿਨੇ ਤਾਂ ਮੁੜ ਕੇ ਯਾਦ ਕਰਾਤਾ ਕਿ ਉਹ ਤਾਂ ਕਾਂਗਰਸ ਵਿੱਚੋਂ ਸੀ ਇਹਨਾਂ ਤੋਂ ਇਹਨਾਂ ਲੋਕ ਅੱਕ ਗਏ ਆ ਦੇਖ ਕੇ ਕਿ ਇਹਨਾਂ ਨੇ ਪਤਾ ਹੀ ਨਹੀਂ ਇਹ ਬੋਲ ਦੇ ਮੂੰਹ ਚੋਂ ਕੀ ਹੁੰਦਾ ਤੇ ਹੋ ਕੀ ਰਿਹਾ ਹੁੰਦਾ ਖੁਦ ਵੀ ਇਹਨਾਂ ਨੂੰ ਆਪਣੀ ਗੱਲ ਦੇ ਵਿੱਚ ਸੰਗ ਨਹੀਂ ਹੈਗੀ ਮਾੜੀ-ਮੋਟੀ ਵੀ ਸੋ ਇਸ ਕਰਕੇ ਲੋਕਾਂ ਨੇ ਨਸ਼ਾ ਸਰੇ ਆਮ ਵਿਕਰੀ ਹੈ ਜੀ ਹਰ ਚੀਜ਼ ਹਰ ਚੀਜ਼ ਦਾ ਨਸ਼ਾ ਲਾਈਆਂ ਉਰਲਾ ਪਰਲਾ ਗੈਂਗਸਟਰ ਲੁੱਟਮਰ ਕਿਸੇ ਦੀ ਕੋਈ ਜ਼ਿੰਦਗੀ ਆਏ ਨਹੀਂ ਪਤਾ ਪਾਲ ਵਿੱਚ ਕੀ ਹੋਵੇ ਤੇ ਲੋਕ ਹੁਣ ਇਹ ਮਥੀ ਬੈਠੇ ਆ ਕਿ 27 ਦੇ ਵਿੱਚ ਆਹ ਜਿਹੜੀਆਂ ਸਾਰੀਆਂ ਪਾਰਟੀਆਂ ਦੇਖ ਲਈਆਂ ਇਹਨਾਂ ਨੂੰ ਅਸੀਂ ਦਰਖਨਾਰੇ ਕਰਾਂਗੇ ਠੀਕ ਹੈ ਜੀ ਸੰਵਿਧਾਨ ਦੀ ਕਿੰਨੀ ਬੇਇੱਜ਼ਤੀ ਕੀਤੀ ਗਈ ਹੈ ਜੀ ਆ ਹੁਣ ਦੇਖੋ ਬੋਤ ਤੋੜਿਆ ਗਿਆ ਬੋਤ ਤੋੜਿਆ ਗਿਆ ਕੁਛ ਹੋਇਆ ਸਾਡੇ ਡਾਓ ਜੀ ਜਿਨ੍ਹਾਂ ਨੇ ਇੰਨਾ ਵੱਡਾ ਆਜ਼ਾਦੀ ਮਹਾਤਮਾ ਜੀ ਨੇ ਦੀ ਲੀਡਰਸ਼ਿਪ ਤਾਂ ਲੈ ਲਿਆਂਦੀ ਸਰਕਾਰ ਉਹ ਜਿਵੇਂ ਜਵਾਹਰ ਲਾਲ ਜੀ ਤੋਂ ਪਹਿਲੇ ਪੀਐਮ ਬਣੇ ਤੇ ਸੰਵਿਧਾਨ ਉਸ ਦੇ ਤਹਿਤ ਜਿਹੜਾ ਭੀਮrao ਜੀ ਨੇ ਸਾਰਿਆਂ ਨੂੰ ਬਰਾਬਰਤਾ ਦਿੱਤੀ ਜਿਹੜਾ ਕਿਤੇ ਨਹੀਂ ਹੈ ਦੁਨੀਆ ਵਿੱਚ ਉਹਦੇ ਨਾਲ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੈ ਫਿਰ ਤੁਸੀਂ ਅਸੀਂ ਆਮ ਆਦਮੀ ਨਾਲੇ ਕੀ ਹੈਗਾ ਇਸ ਕਰਕੇ ਬਹੁਤ ਹੀ ਮੈਂ ਸਮਝਦੀ ਆ ਰੱਬ ਮਿਹਰ ਕਰੇ ਬਖਸ਼ੇ ਇਨਾਂ ਦੀ ਕਰ ਰਹੇ ਹੋ ਕਿ ਨਿੰਦਿਆ ਕਰਦੀਆਂ ਚਾਹੇ ਉਹ ਦਿੱਲੀ ਦੀਆਂ ਸਰਕਾਰਾਂ ਚਾਹੇ ਉਹ ਅੱਜ ਬੈਠੀਆਂ ਸੂਬਿਆਂ ਦੀ ਸਰਕਾਰਾਂ ਹੈ ਜਦ ਤੱਕ ਇਸ ਤਰ੍ਹਾਂ ਦੇ ਫੈਸਲਿਆਂ ਉੱਪਰ ਉਹ ਆਪਣਾ ਆਪਣਾ ਫੈਸਲਾ ਇਨਸਾਫ ਦਾ ਨਹੀਂ ਕਰਦੇ ਤਾਂ ਮੈਂ ਸਮਝਦੀਆਂ ਕਿ ਲੋਕ ਉਹਨਾਂ ਨੂੰ ਘਰ ਦਾ ਰਾਹ ਦਿਖਾ ਦੇਣਗੇ ਅਸੀਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਨੂੰ ਯਾਦ ਕੀਤਾ ਹੈ ਕਿ ਅੱਜ ਵੱਡੀ ਗੱਲ ਸਾਡੀ ਬੇਨਤੀ ਪ੍ਰਵਾਨ ਕਰਕੇ ਉਹ ਸੁਤੰਤਰਤਾ ਸੰਗਰਾਮੀ ਪਰਿਵਾਰ ਦੀ ਧੀ ਥੀ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਮੈਡਮ ਰਜਿੰਦਰ ਕੌਰ ਪਠੱਲ ਸਾਡੇ ਵਿੱਚ ਆਏ ਅਤੇ ਅੱਜ ਉਹਨਾਂ ਨੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਉਹਨਾਂ ਨੇ ਸੱਚ ਦੀ ਸਚਾਈ ਦੀ ਸਪਸ਼ਟਤਾ ਦੀ ਗੱਲ ਕੀਤੀ ਹੈ ਉਹਨਾਂ ਨੇ ਕਿਹਾ ਕਿ ਕੋਈ ਵੀ ਮਾੜਾ ਚਾਹੇ ਉਹ ਪਾਰਟੀ 'ਚ ਚਾਹੇ ਪਾਰਟੀ ਤੋਂ ਬਾਹਰ ਹੈ ਚਾਹੇ ਸਮਾਜ ਦੇ ਵਿੱਚ ਸਾਡਾ ਫਰਜ਼ ਹੈ ਦੇਸ਼ ਭਗਤਾਂ ਦਾ ਕਿ ਅਸੀਂ ਉਹਨਾਂ ਦੇ ਖਿਲਾਫ ਲੜਾਈ ਲੜੀ ਤੇ ਅੱਜ ਮੈਂ ਸਮ ਦਾ ਸਮਾਂ ਤੇ ਅੱਜ ਅਸੀਂ ਜਿੱਥੇ ਪ੍ਰਤੀਗਿਆ ਵੀ ਕੀਤੀ ਹੈ ਸਾਰਿਆਂ ਨੇ ਕਿ ਅਸੀਂ ਉਹਨਾਂ ਤਾਕਤਾਂ ਦੇ ਖਿਲਾਫ ਲੜਾਈ ਲੜਾਂਗੇ ਤੇ ਮੈਂ ਸਮਝਦਾ ਕਿ ਅੱਜ ਦਾ ਦਿਨ ਬੜਾ ਇਤਿਹਾਸਿਕਾ ਵਾਕਈ ਕਿਉਂ ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੂੰ ਵੀ ਅਸੀਂ ਭੁੱਲ ਗਏ ਆ ਲਾਲਾ ਲਾਜਪਤਰਾਏ ਨੂੰ ਭੁੱਲ ਗਏ ਆ ਅੱਜ ਅਸੀਂ ਲਾਲ ਬਹਾਦਰ ਸ਼ਾਸਤਰੀ ਨੂੰ ਭੁੱਲ ਗਏ ਤੇ ਜਿਹੜੇ ਲੋਕਾਂ ਦੀ ਵੱਡੀਆਂ ਦੇਣਾਂ ਨੇ ਲਾਲ ਬਹਾਦਰ ਸ਼ਾਸਤਰੀ ਦਾ ਜੀਵਨ ਲਾਲਾ ਲਾਜਪਤਰਾਏ ਜੀ ਦਾ ਜੀਵਨ ਸਾਨੂੰ ਉਹਨਾਂ ਦੇ ਜੀਵਨ ਇੱਕ ਸਿੱਖਿਆ ਦਿੰਦੇ ਨੇ ਤੇ ਅੱਜ ਮੈਂ ਸਮਝਦਾ ਜਿੱਥੇ ਅੱਜ ਦੇਸ਼ ਭਗਤ ਯਾਦਗਾਰੀ ਸੁਸਾਇਟੀ ਪੰਜਾਬ ਮੈਂ ਤਾਂ ਭੈਜੀ ਤੁਹਾਨੂੰ ਇਹ ਵੀ ਬੇਨਤੀ ਕਰਦਾ ਇਹਦੇ ਤੁਸੀਂ ਮੁੱਖ ਸਰਪ੍ਰਸਤ ਬਣੋ ਤੇ ਥੋਡੀ ਅਗਵਾਈ ਦੇ ਵਿੱਚ ਅਸੀਂ ਸਾਰੇ ਚੱਲੀਏ ਇਹ ਵੀ ਸਾਡੀ ਬੇਨਤੀ ਹੈ ਕਿ ਤੁਸੀਂ ਪ੍ਰਵਾਨ ਕਰੋ ਕਿ ਤੁਸੀਂ ਇਹਦੇ ਮੁੱਖ ਸਰਪ੍ਰਸਤੋਂ ਅਸੀਂ ਜੋ ਤੁਸੀਂ ਗਾਈਡ ਕਰੋਗੇ ਅਸੀਂ ਉਹਦੇ ਮੁਤਾਬਕ ਅਗੇ ਚੱਲਾਂਗੇ ਕਿਉਂਕਿ ਅੱਜ ਲੋੜ ਹੈ ਅੱਜ ਮੈਂ ਸਮਝਦਾ ਤੁਹਾਡੇ ਵਰਗੇ ਸੰਘਰਸ਼ੀ ਨੇਤਾ ਦੀ ਲੋੜ ਹੈ ਕਿਉਂਕਿ ਜਦ ਵੀ ਕਿਤੇ ਇਹਨਾਂ ਨੂੰ ਇੱਧਰ ਉੱਧਰ ਲੱਗਿਆ ਤੇ ਇਹਨਾਂ ਨੇ ਹਮੇਸ਼ਾ ਉਹ ਗੱਲ ਅੱਗੇ ਹੋ ਕੇ ਕੀਤੀ ਹੈ ਚਾਹੇ ਅੱਗੇ ਕੋਈ ਵੀ ਹੋਵੇ ਕੋਈ ਪਰਵਾਹ ਨਹੀਂ ਇਹ ਹੈ ਮੈਡਮ ਰਜਿੰਦਰ ਕੋਰ ਪਟੜ ਅੱਜ ਮੈਂ ਸਭ ਦਾ ਜਿੱਥੇ ਅਸੀਂ ਰਾਸ਼ਟ੍ਰਪੀਤਾ ਨੂੰ ਯਾਦ ਕਰ ਰਹੇ ਹਾਂ ਅੱਜ ਤੁਸੀਂ ਇਹ ਦੇਖੋ ਸਾਰੇ ਵਰਕਰ ਸਾਥੀ ਸਾਰੇ ਅੱਜ ਬੈਠੇ ਨੇ ਅੱਜ ਅਸੀਂ ਕੁਝ ਦੇਸ਼ ਭਗਤਾਂ ਨੂੰ ਸਨਮਾਨ ਵੀ ਕਰਾਵਾਂਗੇ ਵੱਡੀ ਗੱਲ ਆ ਕਿ ਆ ਮੈਡਲ ਜਿਹੜਾ ਬਣਾ ਕੇ ਲਿਆਂਦਾ ਮਹਾਤਮਾ ગાંધી ਜੀ ਦਾ ਇਹ ਜਿੰਨੇ ਸਾਥੀ ਆਏ ਆ ਸਾਰਿਆਂ ਦੇ ਗਲਾਂ 'ਚ ਪਹਿਣਾ ਇਹ ਨਿਸ਼ਾਨੀਆਂ ਹੈ ਮੈਂਬਰਸ਼ਿਪ ਸਮਝੋ ਕਿ ਅਸੀਂ ਦੇਸ਼ ਭਗਤ ਯਾਦਗਾਰੀ ਸੁਸੇਦੀ ਤੇ ਸਾਰਿਆਂ ਦੇ ਗਲਾਂ ਚ ਪੈਣਾ ਇਹ ਸਾਰਿਆਂ ਦੇ ਦਫ਼ਤਰ ਚ ਟੱਗਿਆ ਹੋਵੇ ਤੇ ਜਦਾ ਹੁਣਾ ਇਹ ਪਾ ਕੇ ਆਉਣਾ ਸਾਰਿਆਂ ਦੇ ਪੈਣਾ ਕਿਉਂਕਿ ਇਹ ਆਉਣ ਵਾਲੇ ਸਮੇਂ ਚ ਹਰ ਮਹੀਨੇ ਦੇਸ਼ ਭਗਤ ਜਾਦਗਰੀ ਸੈਠੀ ਦੀ ਜੰਗੀ ਜੀ ਜੰਗੀ ਜੀ ਕਿੱਥੇ ਨੇ ਇਹ ਨਹੀਂ ਗੋਲ ਬਾਹਰ ਗਏ ਤੇ ਅਸੀਂ ਉਹਦੀ ਮੀਟਿੰਗ ਕਰਿਆ ਕਰਦੀਆਂ ਹਰ ਮਹੀਨੇ ਮੀਟਿੰਗ ਕਰਾਂਗੇ ਸਾਰੇ ਆਪਣੇ ਨਾਂ ਤੇ ਨੰਬਰ ਲਿਖਾ ਕੇ ਜਾਇਓ ਮੈਂ ਸਾਰਿਆਂ ਦੇ ਪ੍ਰੈਸ ਨੂੰ ਵੀ ਭੇਜਾਂਗਾ ਹਰ ਮਹੀਨੇ ਮੀਟਿੰਗ ਕਰਿਆ ਕਰਾਂਗੇ ਕਿਉਂਕਿ ਉਸ ਦਿਨ ਮੀਟਿੰਗ ਦੇ ਵਿੱਚ ਹੋਇਆ ਸੀ ਕਹਿੰਦੇ ਉਹ ਜਸਾਰੇ ਵਰਕਰ ਤਿਆਰ ਹੋ ਗਏ ਅਸੀਂ ਕਹਾਂ ਵੀ ਹਰ ਮਹੀਨੇ ਇੱਕ ਵਰਕਰ ਜਾਦਾ ਕੱਪ ਫੜਾਵੇ ਬਿਸਕਟ ਖੜਾਵੇ ਅਸੀਂ ਉਹਦੇ ਮੀਟਿੰਗ ਕਰਾਂਗੇ ਉਹ ਸਾਰੇ ਕਹਿਣ ਦੀ ਮੈਂ ਤਿਆਰਾਂ ਮੈਂ ਤਿਆਰ ਤੇ ਆ ਹੀ ਬਦਾ ਬਦਾ ਮਤਲਬ ਸ਼ਾ ਇੱਕ ਅੱਛੀ ਭਾਵਨਾ ਕਿ ਹਰ ਮਹੀਨੇ ਮੀਟਿੰਗ ਕਰਿਆ ਕਰਾਂਗੇ ਦੇਸ਼ ਪਾਕ ਯਾਦਗਾਰੀ ਸੁਸਾਇਟੀ ਦੀ ਤੇ ਇੱਕ ਭੈਜੀ ਸਾਡੀ ਹੋਰ ਬੇਨਤੀ ਹੈ ਕਿ ਸਾਰਿਆਂ ਨੂੰ ਬੱਸਾਂ ਭਰ ਕੇ ਅਸੀਂ ਲੁਧਿਆਣੇ ਤੋਂ ਸਾਰੇ ਸ਼ਹਿਰਾਂ ਤੋਂ ਕਿਉਂਕਿ ਸਾਰੇ ਸ਼ਹਿਰਾਂ 'ਚ ਉਹ ਲੋਕ ਬੈਠੇ ਨੇ ਸੱਚੇ ਸੁੱਚੇ ਕਾਂਗਰਸ ਪਾਰਟੀ ਦੇ ਉਹ ਯੋਧੇ ਕਿ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਸਮਾਧੀ ਤੇ ਜਾ ਕੇ ਵੀ ਪਛਤਾਵਾ ਕਰੀਏ ਆ ਜਿਹੜੇ ਲੋਕ ਇਧਰਲੇ ਉਧਰਲੇ ਲਿਆ ਕੇ ਪਾਰਟੀ 'ਚ ਵੜ ਕੇ ਪਾਰਟੀ ਦੀਆਂ ਉੱਚੀਆਂ ਸੁੱਚੀਆਂ ਪਰੰਪਰਾਵਾਂ ਨੂੰ ਕਲੰਕਿਤ ਕਰ ਰਹੇ ਨੇ ਉਹਨਾਂ ਨੂੰ ਕਾਂਗਰਸ ਨੂੰ ਬਚਾਈਏ ਉਹਨਾਂ ਤੋਂ ਅੱਜ ਕਾਂਗਰਸ ਨੂੰ ਬਚਾਉਣ ਦੀ ਲੋੜ ਆ ਪਾਰਟੀ ਨੂੰ ਬਚਾਉਣ ਦੀ